ਸਰਕਾਰ ਦੀ ਹਦਾਇਤਾਂ ਅਨੁਸਾਰ ਪੰਜਾਬ ਪੁਲਿਸ ਨੇ ਹੁਣ ਗੈਂਗਸਟਰ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਆ। ਦੱਸਦੇ ਕਿ ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ। ਜਲੰਧਰ ਦੇ ਵਿੱਚ ਭਗੌੜਾ ਕਿ ਰਾਹੁਲ ਨਾਮ ਦਾ ਗੈਂਗਸਟਰ ਸੀਗਾ, ਉਸ ਦੇ ਬੰਦ ਘਰ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਆ ਸਰਚ ਵਾਰੰਟ ਦਾ ਪਰਮਿਸ਼ਨ ਲੈ ਕੇ ਜਿਹੜੇ ਉਸ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ, ਸਰਚ ਕੀਤਾ ਗਿਆ। ਸਰਚ ਦੇ ਦੌਰਾਨ ਜਦੋਂ ਪੁਲਿਸ ਉਸ ਬੈੱਡਰੂਮ ਦੇ ਅੰਦਰ ਦਾਖਲ ਹੋਈ ਤਾਂ ਉਸ ਦੇ ਹੋਸ਼ ਉੱਡ ਗਏ, ਕਿਉਂਕਿ ਉਸ ਬੈੱਡਰੂਮ ਦੇ ਵਿੱਚ ਬਾਰਾਂ ਬੋਰ ਦੀ ਰਾਈਫਲ ਸੀਗੀ, ਜਿੰਦਾ ਕਾਰਤੂਸ ਸੀਗੇ ਔਰ ਜਿਹੜੀ ਆ ਵਿਦੇਸ਼ੀ ਕਰੰਸੀ, ਭਾਰਤੀ ਕਰੰਸੀ ਔਰ ਇਸ ਦੇ ਇਲਾਵਾ ਜਿਹੜੇ ਆ ਹੋਰ ਪਾਸਬੁੱਕਾਂ ਤੇ ਕਈ ਰਜਿਸਟਰੀਆਂ ਜਿਹੜੀ ਆ ਉੱਥੋਂ ਬਰਾਮਦ ਹੋਈਆਂ। ਤਾਂ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੀ ਆ ਹੋਰ ਬਰੀਕੀ ਨਾਲ ਜਿਹੜੀ ਆ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਦੱਸਦੇ ਕਿ ਇਹ ਮਾਮਲਾ ਸੀਗਾ ਬੀਤੇ ਦਿਨੀ ਇੱਕ ਵਿਅਕਤੀ ਉੱਤੇ ਜਿਹੜੀ ਇਸ ਦੇ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ ਸੀਗੀ। ਫਾਇਰਿੰਗ ਦੇ ਦੌਰਾਨ ਇਹ ਮੌਕੇ ਤੋਂ ਫਰਾਰ ਹੋ ਗਿਆ ਸੀਗਾ। ਤਾਂ ਪੁਲਿਸ ਇਸ ਦੀ ਜਿਹੜੀ ਆ ਇਸ ਦੀ ਭਾਲ ਦੇ ਵਿੱਚ ਕਈ ਜਿਹੜੇ ਸਬੂਤ ਇਕੱਠੇ ਕਰਦੀ ਨਜ਼ਰ ਆਈ ਸੀਗੀ। ਤਾਂ ਇਸੇ ਤਹਿਤ ਇਸ ਦੀ ਸਬੂਤ ਇਕੱਠੇ ਕਰਨ ਦੇ ਲਈ ਇਸ ਦੇ ਬੰਦ ਘਰ ਦੇ ਵਿੱਚ ਜਿਹੜਾ ਇਸ ਦੇ ਵੱਲੋਂ ਪੁਲਿਸ ਦੇ ਵੱਲੋਂ ਜਿਹੜੀ ਆ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਬਹੁਤ ਜਿਹੜਾ ਸਮਾਨ ਸੀਗਾ, ਹਥਿਆਰ ਸੀਗੇ, ਕਰੰਸੀ ਸੀਗੇ, ਉਹ ਬਰਾਮਦ ਹੋਏ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਂਦੇ ਆ ਕਿ ਕਾਰਨ ਕੀ ਸੀਗਾ। ਤਾਂ ਇਸ ਦੀ ਜਾਣਕਾਰੀ ਦੇਣ ਦੇ ਸਾਡੇ ਨਾਲ ਜਲੰਧਰ ਤੋਂ ਜਿਹੜਾ ਸੁਰਿੰਦਰ ਜੁੜ ਚੁੱਕੇ ਨੇ। ਜੀ ਸੁਰਿੰਦਰ, ਕੀ ਪੂਰੀ ਜਾਣਕਾਰੀ ਹੈ, ਰਾਹੁਲ ਗੈਂਗਸਟਰ ਕੌਣ ਸੀਗਾ ਔਰ ਇਸ ਦੇ ਕਿਉਂ ਪੁਲਿਸ ਦੇ ਵੱਲੋਂ ਇਸ ਦੇ ਘਰ ਦੇ ਵਿੱਚ ਜਿਹੜੀ ਹੈ ਰੇਡ ਕਰਕੇ ਇਸੇ ਸਰਚ ਵਾਰੰਟ ਕੀਤਾ ਗਿਆ? ਦੱਸਿਆ ਜਾ ਰਿਹਾ ਕਿ ਪਿਛਲੇ ਦਿਨ ਹੀ ਇਸ ਦੇ ਵੱਲੋਂ ਜਿਹੜੀ ਇੱਕ ਫਾਇਰਿੰਗ ਵੀ ਕੀਤੀ ਗਈ ਸੀਗੀ। ਕੀ ਪੂਰੀ ਡਿਟੇਲ ਹੈ?
ਬਿਲਕੁਲ, ਇਹ ਰਾਹੁਲ ਹੈ, ਇਹਦੇ ਨਾਲ ਦੋ ਸ਼ਖਸ ਹੋਰ ਸੀਗੇ ਜਿਨ੍ਹਾਂ ਨੇ ਅਟਵਾਲ ਕਲੋਨੀ ਦੇ ਜਿਹੜੇ ਐਮਡੀ ਹੈਗੇ ਨੇ ਉਹਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ ਅਠਾਰਾਂ ਅਕਤੂਬਰ ਨੂੰ।
ਜੀ।
ਤੇ ਹੁਣ ਫਿਲੌਰ ਪੁਲਿਸ ਨੇ ਅਦਾਲਤ ਕੋਲੋਂ ਸਰਚ ਵਾਰੰਟ ਮੰਗਿਆ ਸੀਗਾ। ਸਰਚ ਵਾਰੰਟ ਲੈਣ ਤੋਂ ਬਾਅਦ ਜਦੋਂ ਰਾਹੁਲ ਦੇ ਬੰਦ ਪਏ ਘਰ ਦੀ ਤਲਾਸ਼ੀ ਲਈ ਗਈ ਤੇ ਕਾਫੀ ਸਮਾਨ ਜਿਹੜਾ ਸੀਗਾ ਉਹ ਇਹਨਾਂ ਨੂੰ ਮਿਲਿਆ। ਪੰਜ ਪੁਆਇੰਟ ਪੰਜ ਲੱਖ ਰੁਪਏ ਜਿਹੜੇ ਹੈਗੇ ਸੀ ਉਹ ਭਾਰਤੀ ਕਰੰਸੀ ਮਿਲੀ ਹੈ, ਇੱਕ ਰਾਈਫਲ ਜਿਹੜੀ ਸੀਗੀ ਉਹ ਮਿਲੀ ਹੈ, ਛੇ ਜਿੰਦਾ ਕਾਰਤੂਸ ਮਿਲੇ ਆ, ਹੋਰ ਵੀ ਕਾਫੀ ਸਮਾਨ ਜਿਹੜਾ ਹੈਗਾ ਉਹਦੇ ਘਰ ਦੇ ਵਿੱਚੋਂ ਮਿਲਿਆ। ਇਹ ਰਾਹੁਲ ਜਿਹੜਾ ਰਾਹੁਲ ਹੈਗਾ, ਇਹ ਇਹਦੇ ਵਿਦੇਸ਼ ਵਿਦੇਸ਼ ਵਿੱਚ ਰਹਿੰਦੇ ਕਾਫੀ ਜਿਹੜੇ ਲੋਕ ਹੈਗੇ ਨੇ ਜਿਹੜੇ ਕ੍ਰਿਮੀਨਲ ਗਤੀਵਿਧੀਆਂ ਵਿੱਚ ਸ਼ਾਮਲ ਹੈਗੇ ਨੇ, ਉਹਨਾਂ ਨਾਲ ਸੰਪਰਕ ਦੱਸ ਦੱਸੇ ਗਏ ਨੇ। ਤੇ ਹੁਣ ਫਿਲੌਰ ਪੁਲਿਸ ਨੇ ਜਦੋਂ ਕੋਰਟ ਦੇ ਕੋਲੋਂ ਸਰਚ ਵਾਰੰਟ ਮੰਗਿਆ ਇਹਦੇ ਘਰ ਦਾ, ਇਹ ਬੰਦ ਪਏ ਘਰ ਦੀ ਤਲਾਸ਼ੀ ਲਈ ਗਈ, ਉਹਦੇ ਵਿੱਚੋਂ ਕਾਫੀ ਜਿਹੜਾ ਸਮਾਨ ਸੀਗਾ ਉਹ ਮਿਲਿਆ ਹੈਗਾ। ਜੀ।
ਜੀ ਸੁਰਿੰਦਰ, ਇਹ ਕਿੰਨੇ ਦਿਨਾਂ ਤੋਂ ਜਿਹੜਾ ਫਰਾਰ ਸੀਗਾ ਇਹ ਰਾਹੁਲ ਗੈਂਗਸਟਰ?
ਦੇਖੋ, ਅਠਾਰਾਂ ਅਕਤੂਬਰ ਤੋਂ ਜਦੋਂ ਇਹ ਵਾਰਦਾਤ ਹੋਈ ਸੀ, ਜਦੋਂ ਇਹਨੇ ਅਟਵਾਲ ਕਲੋਨੀ ਵਿੱਚ ਜਿਹੜੇ ਰਹਿੰਦੇ ਸੀਗੇ, ਰਾਜ ਰਾਜ ਰਹਿੰਦੇ ਸੀਗੇ, ਉਹਨਾਂ ਦੇ ਉੱਪਰ ਗੋਰਾ, ਮਾਫ ਕਰਨਾ, ਗੋਰਾ ਜਿਹੜਾ ਸੀਗਾ ਉਹਦੇ ਉੱਪਰ ਫਾਇਰਿੰਗ ਕੀਤੀ ਸੀਗੀ।
ਹੂੰ
ਅਠਾਰਾਂ ਅਕਤੂਬਰ ਤੋਂ ਬਾਅਦ ਹੀ ਇਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ ਤੇ ਰਾਹੁਲ ਉਦੋਂ ਤੋਂ ਹੀ ਫਰਾਰ ਚੱਲ ਰਿਹਾ ਸੀਗਾ।
ਹੂੰ
ਤਾਂ ਹੁਣ ਕੋਰਟ ਕੋਲੋਂ ਸਰਚ ਵਾਰੰਟ ਲੈ ਕੇ ਇਹਦੇ ਬੰਦ ਪਏ ਘਰ ਦੀ ਤਲਾਸ਼ੀ ਲਈ, ਜਿਹਦੇ ਵਿੱਚੋਂ ਕਾਫੀ ਜਿਹੜਾ ਆਪੱਤੀਜਨਕ ਸਮਾਨ ਜਿੱਦਾਂ ਰਾਈਫਲ ਹੈ, ਜਿਹੜੇ ਗੋਲੀਆਂ ਚਲਾਈਆਂ ਸੀਗੀਆਂ ਜਿਹੜੀਆਂ ਗੋਰਾ ਦੇ ਘਰ ਦੇ ਉੱਪਰ, ਉਹ ਰਾਉਂਡ ਜਿਹੜੇ ਸੀਗੇ ਖਾਲੀ ਚੱਲੇ ਹੋਏ ਉਹ ਮਿਲੇ ਆ, ਤੇ ਛੇ ਜਿੰਦਾ ਕਾਰਤੂਸ ਜਿਹੜੇ ਸੀਗੇ ਉਹ ਮਿਲੇ ਹੈਗੇ ਨੇ, ਤੇ ਪੰਜ ਪੁਆਇੰਟ ਪੰਜ ਲੱਖ ਰੁਪਏ ਦੀ ਬਰਾਮਦਗੀ ਵੀ ਇਹਦੇ ਘਰ ਦੇ ਵਿੱਚੋਂ ਹੋਈ ਹੈ। ਜੀ
ਜੀ ਸੁਰਿੰਦਰ, ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ, ਉਹਨਾਂ ਦਾ ਕੀ ਕਹਿਣਾ ਇਸ ਮਾਮਲੇ 'ਚ?
ਬਾਕੀ ਪੁਲਿਸ ਨਾਲ ਗੱਲਬਾਤ ਇਹੀ ਹੈ, ਜਿਹੜੇ ਅਮਨ ਸੈਣੀ ਹੈਗੇ ਨੇ, ਫਿਲੌਰ ਦੇ ਜਿਹੜੇ ਥਾਣਾ ਪ੍ਰਭਾਰੀ ਹੈਗੇ ਨੇ, ਉਹ ਹਜੇ ਵੀ ਅਲੱਗ-ਅਲੱਗ ਟੀਮਾਂ ਬਣਾ ਕੇ ਰਾਹੁਲ ਦੀ ਭਾਲ ਕਰਦੀਆਂ ਪਈਆਂ ਨੇ। ਪਰ ਦੋ ਜਿਹੜੇ ਮੌਕੇ ਤੋਂ ਜਿਹੜੇ ਥਾਰ ਸੀਗੀ, ਗੱਡੀ ਸੀਗੀ, ਉਹ ਬਰਾਮਦ ਕਰ ਲਈ ਸੀ ਤੇ ਦੋ ਜਿਹੜੇ ਸ਼ਖਸ ਰਾਹੁਲ ਦਾ ਜਿਹੜਾ ਸਾਥ ਦੇ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ।
ਜੀ ਸੁਰਿੰਦਰ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦੇ ਕਿ ਇਸ ਵੇਲੇ ਦੀ ਜਿਹੜੀ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਿਛਲੇ ਦਿਨੀ ਜਿਹੜੀ ਅਠਵਾਲ ਕਲੋਨੀ ਦਾ ਇੱਕ ਐਮਡੀ ਸੀਗਾ, ਉਸ ਦੇ ਉੱਪਰ ਜਿਹੜੀ ਆ ਇਸ ਰਾਹੁਲ ਦੇ ਵੱਲੋਂ ਅਤੇ ਇਸ ਦੇ ਦੋ ਸਾਥੀ ਸੀਗੇ ਨਾਲ ਮਿਲ ਕੇ ਜਿਹੜੀ ਉਸ ਦੇ ਵੱਲੋਂ ਗੋਲੀ ਚਲਾਈ ਗਈ ਸੀਗਾ। ਤਾਂ ਉਸ ਦੇ ਦੌਰਾਨ ਜਿਹੜੇ ਰਾਹੁਲ ਗੈਂਗਸਟਰ ਸੀਗਾ, ਉਸ ਦੇ ਦੋਨੋਂ ਸਾਥੀ ਜਿਹੜੇ ਮੌਕੇ ਤੋਂ ਕਾਬੂ ਆ ਗਏ ਸੀਗੇ। ਤਾਂ ਇਹ ਰਾਹੁਲ ਜਿਹੜਾ ਗੈਂਗਸਟਰ ਸੀਗਾ, ਉਹ ਮੌਕੇ ਤੋਂ ਫਰਾਰ ਹੋ ਗਿਆ ਸੀਗਾ। ਤਾਂ ਉਸ ਦੀ ਪੁੱਛਗਿੱਛ ਦੇ ਦੌਰਾਨ ਮੌਕੇ ਤੋਂ ਜਿਹੜੀ ਹੈ ਗੱਡੀ ਬਰਾਮਦ ਹੋਈ ਸੀਗੀ। ਤਾਂ ਹੁਣ ਜਿਹੜਾ ਮੌਕੇ ਤੋਂ ਰਾਹੁਲ ਫਰਾਰ ਹੋਇਆ ਸੀਗਾ, ਤਾਂ ਉਸ ਦਾ ਪਤਾ ਲਗਾਉਣ ਦੇ ਲਈ, ਉਸ ਦੇ ਖਿਲਾਫ ਜਿਹੜੇ ਸਬੂਤ ਇਕੱਠੇ ਕਰਨ ਦੇ ਲਈ ਪੁਲਿਸ, ਫਿਲੌਰ ਪੁਲਿਸ ਦੇ ਵੱਲੋਂ ਜਿਹੜੀ ਹੈ ਅਦਾਲਤ ਵਿੱਚੋਂ ਸਰਚ ਵਾਰੰਟ ਦੀ ਜਿਹੜੀ ਪਰਮਿਸ਼ਨ ਲਈ ਹੈ। ਸਰਚ ਵਾਰੰਟ ਮਿਲਣ ਤੋਂ ਬਾਅਦ ਰਾਹੁਲ ਦਾ ਬੰਦ ਘਰ ਸੀਗਾ, ਉਸ ਦੇ ਵੱਲੋਂ ਉਹਦੀ ਤਲਾਸ਼ੀ ਲਿੱਤੀ ਗਈ ਹੈ। ਤਲਾਸ਼ੀ ਦੇ ਦੌਰਾਨ ਕਾਫੀ ਜਿਹੜਾ ਹਥਿਆਰ, ਕਰੰਸੀ ਔਰ ਇਸ ਤੋਂ ਇਲਾਵਾ ਪਾਸਬੁੱਕਾਂ ਜਿਹੜੀਆਂ ਮਿਲੀਆਂ ਨੇ। ਤਾਂ ਹੁਣ ਜਲਦ ਜਿਹੜੀ ਆ ਪੁਲਿਸ ਹੋਰ ਆਪਣੇ ਵੱਖ-ਵੱਖ ਟੀਮਾਂ ਬਣਾ ਕੇ ਇਸ ਦੀ ਭਾਲ ਕਰਦੀ ਪਈ ਹੈ। ਤਾਂ ਉਮੀਦ ਹੈ, ਪੁਲਿਸ ਕਹਿ ਰਹੀ ਹੈ ਕਿ ਜਲਦ ਜਿਹੜੀ ਆ ਇਸ ਗੈਂਗਸਟਰ ਨੂੰ ਜਲਦ ਕਾਬੂ ਕੀਤਾ ਜਾਵੇਗਾ ਤਾਂ ਔਰ ਇਸ ਦੇ ਖਿਲਾਫ ਹੋਰ ਵੀ ਜਿਹੜੇ ਸਬੂਤ ਜਿਹੜੇ ਆ ਇਕੱਠੇ ਕੀਤੇ ਜਾਣਗੇ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਜਿਹੜਾ ਸਮਾਨ ਸੀਗਾ ਇਸ ਘਰ ਦੇ ਵਿੱਚੋਂ ਮਿਲਿਆ, ਤਾਂ ਆਓ ਸੁਣ ਲੈਂਦੇ ਹਾਂ ਇੱਕ ਵਾਰ ਉਹਨਾਂ ਦੀ ਜ਼ੁਬਾਨੀ।
ਇੱਦਾਂ ਕਿ ਜੀ ਇੱਕ ਨਾ ਅਠਾਰਾਂ ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਅਟਵਾਲ ਕਲੋਨੀ ਦੇ ਵਿੱਚ, ਜਿਹਦੇ ਵਿੱਚ ਮਨਦੀਪ ਸਿੰਘ ਗੋਰਾ, ਉਹਨਾਂ ਦੇ ਜਿਹੜੇ ਪਾਰਟਨਰ ਨੇ, ਜਿਹੜੇ ਅਹ, ਅਹ, ਨਾਲ ਦੇ ਸਾਥੀ ਨੇ, ਉਹਨਾਂ ਦੇ ਗਨ ਸ਼ਾਟ ਹੋ ਗਿਆ ਸੀਗਾ। ਤੇ ਜੋ ਗਨ ਸ਼ਾਟ ਕੀਤਾ ਗਿਆ ਸੀ, ਉਹ ਦੋ ਮੌਕੇ ਤੇ ਦੋ ਬੰਦੇ ਸੀਗੇ, ਰਿਤੇਸ਼ ਤੇ ਅਮਨਦੀਪ, ਜਿਹੜੀ ਕਾਲੀ ਥਾਰ ਚ ਆਏ ਸੀ ਤੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਸੀਗਾ। ਲਾਈਫ ਸੇਫ ਹੋ ਗਈ ਸੀ, ਪਰ ਉਹਨਾਂ ਦੇ ਲੈਗ ਦੇ ਉੱਤੇ ਉਹਨਾਂ ਦੇ ਫਾਇਰ ਹੋ ਗਏ ਸੀ। ਉਹਦੇ ਵਿੱਚ ਇੱਕ ਕੇਸ ਰਜਿਸਟਰ ਕੀਤਾ ਗਿਆ ਸੀ ਤਿੰਨ ਸੌ ਸੱਤ ਆਰਮਜ਼ ਐਕਟ ਦੇ ਵਿੱਚ, ਤਿੰਨ ਸੌ ਛੱਤੀ ਨੰਬਰ। ਉਹਦੇ ਬਾਅਦ ਫਿਰ ਜਦੋਂ ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਤੇ ਉਹਦੇ ਵਿੱਚ ਅੱਗੇ ਉਹਦੇ ਕੋ ਐਕਿਊਜ਼ ਸੀਗੇ, ਇੱਕ ਕਰਨ, ਇੱਕ ਗੁਰਕੀਰਤ, ਉਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਉਹਨਾਂ ਤੋਂ ਜਿਹੜੀ ਵਾਰਦਾਤ ਯੂਜ਼ ਹੋਈ ਸੀ ਗੱਡੀ ਥਾਰ, ਉਹ ਬਰਾਮਦ ਕਰ ਲਈ ਗਈ ਸੀ। ਤਦ ਦੇ ਜਿਹੜੇ ਇਹ ਦੋਨੋਂ ਬੰਦੇ ਐ, ਇਹ ਦੋਨੋਂ ਫਰਾਰ ਸੀਗੇ, ਅਮਨਦੀਪ ਤੇ ਰਿਤੇਸ਼। ਇਹਨਾਂ ਦੇ ਪਰਿਵਾਰ ਦੇ ਵੀ ਮੈਂਬਰ ਜਿਹੜੇ ਉਹ ਨੋਮੀਨੇਟ ਹੋਏ ਆ ਵਿੱਚ, ਤੇ ਇਹ ਸਾਰੇ ਲੋਕ ਤਦ ਦੇ ਭਗੌੜੇ ਆ। ਤੇ ਇਹਨਾਂ ਦੇ ਫਿਰ ਅਰੈਸਟ ਵਾਰੰਟ ਤੇ ਸਰਚ ਵਾਰੰਟ ਲਏ ਗਏ ਸੀ ਸਾਡੇ ਸਾਡੇ ਵੱਲੋਂ ਮਾਨਯੋਗ ਅਦਾਲਤ ਤੋਂ, ਤੇ ਉਹਦੇ ਹੀ ਰਿਗਾਰਡਿੰਗ ਕੱਲ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ ਇਹਨਾਂ ਦੇ ਘਰ ਦਾ। ਉਹਦੇ ਵਿੱਚ ਫਰਦਰ ਰਿਕਵਰੀਆਂ ਹੋਈਆਂ। ਉਹਦੇ ਵਿੱਚ ਇੱਕ ਤੇ ਬਾਰਾਂ ਬੋਰ ਰਾਈਫਲ ਬਰਾਮਦ ਹੋਈ ਹੈ, ਉਹਦੇ ਚਾਰ ਰੌਂਦ ਬਰਾਮਦ ਹੋਏ ਹੈ। ਉਸ ਤੋਂ ਇਲਾਵਾ ਦੋ ਰੌਂਦ ਸੱਤ ਪੁਆਇੰਟ ਛੇ ਐਮ ਐਮ ਦੇ ਬਰਾਮਦ ਹੋਏ ਹੈ, ਤੇ ਉਸ ਤੋਂ ਇਲਾਵਾ ਇਹਦੇ ਵਿੱਚ ਮਨੀ ਵੀ, ਕੈਸ਼ ਵੀ ਰਿਕਵਰ ਕੀਤਾ ਗਿਆ ਹੈ। ਇੰਡੀਅਨ ਕਰੰਸੀ ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਬਰਾਮਦ ਹੋਈ ਹੈ, ਤੇ ਇਸ ਤੋਂ ਇਲਾਵਾ ਇਹਦੇ ਵਿੱਚ ਫੋਰਨ ਕਰੰਸੀ ਵੀ ਬਰਾਮਦ ਹੋਈ ਹੈ, ਯੂਐਸ ਡਾਲਰ ਬਰਾਮਦ ਹੋਇਆ ਹੈ ਚੌਦਾਂ ਸੌ।
ਤੇ ਇਹ ਜੋ ਰਿਕਵਰੀ ਹੋਈ ਹੈ ਕੱਲ, ਇਹ ਸਰਚ ਵਾਰੰਟ ਦੇ ਦੌਰਾਨ ਹੋਈ ਹੈ। ਸਰਚ ਕੀਤਾ ਗਿਆ ਸੀ ਉਹਨਾਂ ਦੇ ਘਰ ਨੂੰ ਤੇ ਉਹਦੇ ਵਿੱਚ ਪ੍ਰਾਈਵੇਟ ਵਿਟਨੈਸਿਸ ਰੱਖੇ ਗਏ ਸੀਗੇ, ਮੋਤਬਰ ਬੰਦੇ ਲਿਆਂਦੇ ਗਏ ਸੀ, ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀ ਮੌਕੇ ਤੇ, ਤੇ ਪ੍ਰੋਪਰ ਸਰਚ ਚਲਾਈ ਗਈ ਘਰ ਦੀ ਤੇ ਘਰ ਦੇ ਵਿੱਚ ਉਹਦੀ ਇਹ ਚੀਜ਼ਾਂ ਬਰਾਮਦ ਹੋਈਆਂ।
ਸਰ, ਦਾ ਮੇਨ ਅਕਿਊਜ਼ਡ ਦਾ ਫਿਲਹਾਲ ਉਹ ਸਥਿਤੀ ਕੀ ਹੈ ਉਹਦੀ, ਕਿੱਥੇ ਹੋਇਆ ਹੈ, ਕਿਸ ਸਟੇਟਸ ਕੀ ਹੈ ਉਹਦਾ?
ਨਹੀਂ, ਉਹ ਐਬਸਕੌਂਡ ਹੈ ਜੀ ਤੇ ਉਹਦੀ ਅੱਗੇ ਸਾਡੇ ਵੱਲੋਂ ਪ੍ਰੋਸੀਡਿੰਗ ਚੱਲ ਰਹੀ ਹੈ, ਉਹਦੇ ਵਾਰੰਟ ਲੈ ਲਏ ਗਏ ਨੇ, ਉਹਦੀ ਪੀਓ ਦੀ ਪ੍ਰੋਸੀਡਿੰਗ ਚੱਲੇਗੀ ਤੇ ਬਾਕੀ ਅਸੀਂ ਉਹਨੂੰ ਟੀਮਾਂ ਲੱਗੀਆਂ ਹੋਈਆਂ ਤੇ ਉਹਦੇ ਕੋ ਐਕਿਊਜ਼ ਤੇ ਫੜੇ ਗਏ ਆ ਤਿੰਨ ਬੰਦੇ, ਉਸ ਆਲਰੇਡੀ ਉਸ ਮੁਕੱਦਮੇ 'ਚ ਆਲਰੇਡੀ ਰਾਉਂਡ ਅਪ ਹੋ ਚੁੱਕੇ ਆ।
ਸਰ, ਇਹ ਮਦਰ ਫਾਦਰ ਤੇ ਵੀ ਐਫ I R launch ਕੀਤੀ ਗਈ ਸੀ।
ਬਿਲਕੁਲ ਜੀ, ਬਿਲਕੁਲ, ਉਹਨਾਂ ਵੱਲੋਂ ਵੀ, ਉਹਨਾਂ ਤੇ ਵੀ ਅਹ, ਚੱਲ ਰਹੀ ਹੈ ਇੱਕ ਸੌ ਵੀਹ ਵਿੱਚ ਤੇ ਇਹਨਾਂ ਦੇ ਫਾਦਰ ਸਾਹਿਬ ਹੈ ਤੇ ਇੱਕ ਹੋਰ ਕੇਸ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਇਹਨਾਂ ਵੱਲੋਂ ਪਨਾਹ ਦਿੱਤੀ ਗਈ ਸੀਗੀ ਤੇ ਉਹਦੇ ਵਿੱਚ ਵੀ ਪੰਜ ਬੰਦੇ ਨੋਮੀਨੇਟ ਹੈ।
ਸਰ, ਕਹਿ ਰਹੇ ਅਕਿਊਜ਼ਡ ਜਿਹੜਾ ਉਹ ਵੀ ਬਾਹਰ ਵਿਦੇਸ਼ ਵਿੱਚ ਭੱਜ ਗਿਆ ਸਰ, ਉਹ ਉਹਦੇ ਬਾਰੇ ਕੀ?
ਨਹੀਂ ਜੀ ਨਹੀਂ, ਇਹ ਤੇ ਸਿਰਫ ਰਿਊਮਰਸ ਹੈ, ਐਸ ਸੱਚ ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਉਹਦਾ ਆਲਰੇਡੀ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ। ਅਹ ਜਦ ਜ- ਜਦੋਂ ਹੀ ਕੇਸ ਰਜਿਸਟਰ ਗਿਆ ਸੀ, ਬੈਕ ਟੂ ਬੈਕ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ ਤੇ ਕੱਲ ਜੋ ਸਰਚ ਕੀਤੀ ਉਹਦੇ ਵਿੱਚ ਉਹਨਾਂ ਦੇ ਪਾਸਪੋਰਟ ਵੀ ਮਿਲੇ ਆ, ਉਹਦੇ ਪ੍ਰਿਥੀ ਪ੍ਰਿਥੀ ਜੋ ਉਹਦੇ ਫਾਦਰ ਨੇ ਅਕਿਊਜ਼ ਨੇ, ਉਹਦੀ ਮਦਰ ਦਾ ਵਰਸ਼ਾ ਦਾ ਤੇ ਉਹਦੀ ਸਿਸਟਰ ਮਨੀਸ਼ਾ ਦਾ, ਤਿੰਨਾਂ ਦੇ ਜਿਹੜੇ ਪਾਸਪੋਰਟ ਹੈ ਉਹ ਵੀ ਰਿਕਵਰ ਕੀਤੇ ਗਏ ਆ ਕੱਲ। ਐਦਾਂ ਕਿ ਜੀ ਇੱਕ ਨਾ ਅਠਾਰਾਂ ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਅਟਵਾਲ ਕਲੋਨੀ ਦੇ ਵਿੱਚ, ਜਿਹਦੇ ਵਿੱਚ ਮਨਦੀਪ ਸਿੰਘ ਗੋਰਾ, ਉਹਨਾਂ ਦੇ ਜਿਹੜੇ ਪਾਰਟਨਰ ਨੇ, ਜਿਹੜੇ ਅਹ, ਅਹ, ਨਾਲ ਦੇ ਸਾਥੀ ਨੇ, ਉਹਨਾਂ ਦੇ ਗਨ ਸ਼ਾਟ ਹੋ ਗਿਆ ਸੀਗਾ ਤੇ ਜੋ ਗਨ ਸ਼ਾਟ ਕੀਤਾ ਗਿਆ ਸੀ ਉਹ ਦੋ ਮੌਕੇ ਤੇ ਦੋ ਬੰਦੇ ਸੀਗੇ, ਫਾਇਰ ਕੀਤਾ, ਸੇਫ ਹੋ ਗਈ ਸੀ, ਪਰ ਉਹਨਾਂ ਦੇ ਲੈਗ ਦੇ ਉੱਤੇ ਉਹਨਾਂ ਦੇ ਫਾਇਰ ਹੋ ਗਏ ਸੀ। ਉਹਦੇ ਵਿੱਚ ਇੱਕ ਕੇਸ ਰਜਿਸਟਰ ਕੀਤਾ ਗਿਆ ਸੀ ਤਿੰਨ ਸੌ ਸੱਤ ਆਰਮਜ਼ ਐਕਟ ਦੇ ਵਿੱਚ, ਤਿੰਨ ਸੌ ਛੱਤੀ ਨੰਬਰ। ਉਹਦੇ ਬਾਅਦ ਫਿਰ ਜਦੋਂ ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਤੇ ਉਹਦੇ ਵਿੱਚ ਅੱਗੇ ਉਹਦੇ ਕੋ ਐਕਿਊਜ਼ ਸੀਗੇ ਇੱਕ ਕਰਨ, ਇੱਕ ਗੁਰਕੀਰਤ, ਉਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਉਹਨਾਂ ਤੋਂ ਜਿਹੜੀ ਵਾਰਦਾਤ ਯੂਜ਼ ਹੋਈ ਸੀ ਗੱਡੀ ਥਾਰ, ਉਹ ਬਰਾਮਦ ਕਰ ਲਈ ਗਈ ਸੀ। ਤਦ ਦੇ ਜਿਹੜੇ ਇਹ ਦੋਨੋਂ ਬੰਦੇ ਐ, ਇਹ ਦੋਨੋਂ ਫਰਾਰ ਸੀਗੇ, ਅਮਨਦੀਪ ਤੇ ਰਿਤੇਸ਼। ਇਹਨਾਂ ਦੇ ਪਰਿਵਾਰ ਦੇ ਉ- ਵੀ ਮੈਂਬਰ ਜਿਹੜੇ ਉਹ ਨੋਮੀਨੇਟ ਹੋਏ ਆ ਵਿੱਚ ਤੇ ਇਹ ਸਾਰੇ ਲੋਕ ਤਦ ਦੇ ਭਗੌੜੇ ਆ ਤੇ ਇਹਨਾਂ ਦੇ ਫਿਰ ਅਰੈਸਟ ਵਾਰੰਟ ਤੇ ਸਰਚ ਵਾਰੰਟ ਲਏ ਗਏ ਸੀ ਸਾਡੇ ਸਾਡੇ ਵੱਲੋਂ ਮਾਨਯੋਗ ਅਦਾਲਤ ਤੋਂ ਤੇ ਉਹਦੇ ਹੀ ਰਿਗਾਰਡਿੰਗ ਕੱਲ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ ਇਹਨਾਂ ਦੇ ਘਰ ਦਾ। ਉਹਦੇ ਵਿੱਚ ਫਰਦਰ ਰਿਕਵਰੀਆਂ ਹੋਈਆਂ। ਉਹਦੇ ਵਿੱਚ ਇੱਕ ਤੇ ਅਹ, ਬਾਰਾਂ ਬੋਰ ਰਾਈਫਲ ਬਰਾਮਦ ਹੋਈ ਹੈ, ਉਹਦੇ ਚਾਰ ਰੌਂਦ ਬਰਾਮਦ ਹੋਏ ਹੈ। ਉਸ ਤੋਂ ਇਲਾਵਾ ਦੋ ਰੌਂਦ ਸੱਤ ਪੁਆਇੰਟ ਛੇ ਐਮਐਮ ਦੇ ਬਰਾਮਦ ਹੋਏ ਹੈ ਤੇ ਉਸ ਤੋਂ ਇਲਾਵਾ ਇਹਦੇ ਵਿੱਚ ਮਨੀ ਵੀ, ਕੈਸ਼ ਵੀ ਰਿਕਵਰ ਕੀਤਾ ਗਿਆ ਹੈ। ਇੰਡੀਅਨ ਕਰੰਸੀ ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਬਰਾਮਦ ਹੋਈ ਹੈ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਫੋਰਨ ਕਰੰਸੀ ਵੀ ਬਰਾਮਦ ਹੋਈ ਹੈ, ਯੂਐਸ ਡਾਲਰ ਬਰਾਮਦ ਹੋਇਆ ਹੈ ਚੌਦਾਂ ਸੌ। ਤੇ ਇਹ ਜੋ ਰਿਕਵਰੀ ਹੋਈ ਹੈ ਕੱਲ, ਇਹ ਸਰਚ ਵਾਰੰਟ ਦੇ ਦੌਰਾਨ ਹੋਈ ਹੈ। ਸਰਚ ਕੀਤਾ ਗਿਆ ਸੀ ਉਹਨਾਂ ਦੇ ਘਰ ਨੂੰ ਤੇ ਉਹਦੇ ਵਿੱਚ ਪ੍ਰਾਈਵੇਟ ਵਿਟਨੈਸਿਸ ਰੱਖੇ ਗਏ ਸੀਗੇ, ਮੋਤਬਰ ਬੰਦੇ ਲਿਆਂਦੇ ਗਏ ਸੀ, ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀ ਮੌਕੇ ਤੇ ਤੇ ਪ੍ਰੋਪਰ ਸਰਚ ਚਲਾਈ ਗਈ ਘਰ ਦੀ ਤੇ ਘਰ ਦੇ ਵਿੱਚ ਉਹਦੀ ਇਹ ਚੀਜ਼ਾਂ ਬਰਾਮਦ ਹੋਈਆਂ।
ਸਰ, ਦਾ ਮੇਨ ਅਕਿਊਜ਼ਡ ਦਾ ਫਿਲਹਾਲ ਉਹ ਸਥਿਤੀ ਕੀ ਹੈ ਉਹਦੀ, ਕਿੱਥੇ ਹੋਇਆ ਹੈ, ਕਿਸ ਸਟੇਟਸ ਕੀ ਹੈ ਉਹਦਾ?
ਨਹੀਂ, ਉਹ ਐਬਸਕੌਂਡ ਹੈ ਜੀ ਤੇ ਉਹਦੀ ਅੱਗੇ ਸਾਡੇ ਵੱਲੋਂ ਪ੍ਰੋਸੀਡਿੰਗ ਚੱਲ ਰਹੀ ਹੈ, ਉਹਦੇ ਵਾਰੰਟ ਲੈ ਲਏ ਗਏ ਨੇ, ਉਹਦੀ ਪੀਓ ਦੀ ਪ੍ਰੋਸੀਡਿੰਗ ਚੱਲੇਗੀ ਤੇ ਬਾਕੀ ਅਸੀਂ ਉਹਨੂੰ ਟੀਮਾਂ ਲੱਗੀਆਂ ਹੋਈਆਂ ਤੇ ਉਹਦੇ ਕੋ ਐਕਿਊਜ਼ ਤੇ ਫੜੇ ਗਏ ਆ ਤਿੰਨ ਬੰਦੇ, ਉਸ ਆਲਰੇਡੀ ਉਸ ਮੁਕੱਦਮੇ 'ਚ ਆਲਰੇਡੀ ਰਾਉਂਡ ਅਪ ਹੋ ਚੁੱਕੇ ਆ।
ਸਰ, ਇਹ ਮਦਰ ਫਾਦਰ ਤੇ ਵੀ ਐਫ I R launch ਕੀਤੀ ਗਈ ਸੀ।
ਬਿਲਕੁਲ ਜੀ ਬਿਲਕੁਲ, ਉਹਨਾਂ ਵੱਲੋਂ ਵੀ, ਉਹਨਾਂ ਤੇ ਵੀ ਅਹ, ਚੱਲ ਰਹੀ ਇੱਕ ਸੌ ਵੀਹ ਵਿੱਚ ਤੇ ਇਹਨਾਂ ਦੇ ਫਾਦਰ ਸਾਹਿਬ ਹੈ ਤੇ ਇੱਕ ਹੋਰ ਕੇਸ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਇਹਨਾਂ ਵੱਲੋਂ ਪਨਾਹ ਦਿੱਤੀ ਗਈ ਸੀਗੀ ਤੇ ਉਹਦੇ ਵਿੱਚ ਵੀ ਪੰਜ ਬੰਦੇ ਨੋਮੀਨੇਟ ਹੈ।
ਸਰ, ਕਹਿ ਰਹੇ ਅਕਿਊਜ਼ਡ ਜਿਹੜਾ ਉਹ ਵੀ ਬਾਹਰ ਵਿਦੇਸ਼ ਵਿੱਚ ਭੱਜ ਗਿਆ ਸਰ, ਉਹ ਉਹਦੇ ਬਾਰੇ ਕੀ?
ਨਹੀਂ ਜੀ ਨਹੀਂ, ਇਹ ਤੇ ਸਿਰਫ ਰਿਊਮਰਸ ਹੈ, ਐਸ ਸੱਚ ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਉਹਦਾ ਆਲਰੇਡੀ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ। ਅਹ ਜਦ ਜਦ- ਜਦੋਂ ਹੀ ਕੇਸ ਰਜਿਸਟਰ ਗਿਆ ਸੀ, ਬੈਕ ਟੂ ਬੈਕ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ ਤੇ ਕੱਲ ਜੋ ਸਰਚ ਕੀਤੀ ਉਹਦੇ ਵਿੱਚ ਉਹਨਾਂ ਦੇ ਪਾਸਪੋਰਟ ਵੀ ਮਿਲੇ ਆ, ਉਹਦੇ ਪ੍ਰਿਥੀ ਪ੍ਰਿਥੀ ਜੋ ਉਹਦੇ ਫਾਦਰ ਨੇ ਅਕਿਊਜ਼ ਨੇ, ਉਹਦੀ ਮਦਰ ਦਾ ਵਰਸ਼ਾ ਦਾ ਤੇ ਉਹਦੀ ਸਿਸਟਰ ਮਨੀਸ਼ਾ ਦਾ, ਤਿੰਨਾਂ ਦੇ ਜਿਹੜੇ ਪਾਸਪੋਰਟ ਹੈ ਉਹ ਵੀ ਰਿਕਵਰ ਕੀਤੇ ਗਏ ਆ ਕੱਲ। ਐਦਾਂ ਕਿ ਜੀ ਇੱਕ ਨਾ ਅਠਾਰਾਂ ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਅਟਵਾਲ ਕਲੋਨੀ ਦੇ ਵਿੱਚ, ਜਿਹਦੇ ਵਿੱਚ ਮਨਦੀਪ ਸਿੰਘ ਗੋਰਾ, ਉਹਨਾਂ ਦੇ ਜਿਹੜੇ ਪਾਰਟਨਰ ਨੇ, ਜਿਹੜੇ ਅਹ, ਅਹ, ਨਾਲ ਦੇ ਸਾਥੀ ਨੇ, ਉਹਨਾਂ ਦੇ ਗਨ ਸ਼ਾਟ ਹੋ ਗਿਆ ਸੀਗਾ। ਤੇ ਜੋ ਗਨ ਸ਼ਾਟ ਕੀਤਾ ਗਿਆ ਸੀ ਉਹ ਦੋ ਮੌਕੇ ਤੇ ਦੋ ਬੰਦੇ ਸੀਗੇ, ਰਿਤੇਸ਼ ਤੇ ਅਮਨਦੀਪ, ਜਿਹੜੀ ਕਾਲੀ ਥਾਰ ਚ ਆਏ ਸੀ ਤੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਸੀਗਾ। ਲਾਈਫ ਸੇਫ ਹੋ ਗਈ ਸੀ ਪਰ ਉਹਨਾਂ ਦੇ ਲੈਗ ਦੇ ਉੱਤੇ ਉਹਨਾਂ ਦੇ ਫਾਇਰ ਹੋ ਗਏ ਸੀ। ਉਹਦੇ ਵਿੱਚ ਇੱਕ ਕੇਸ ਰਜਿਸਟਰ ਕੀਤਾ ਗਿਆ ਸੀ ਤਿੰਨ ਸੌ ਸੱਤ ਆਰਮਜ਼ ਐਕਟ ਦੇ ਵਿੱਚ, ਤਿੰਨ ਸੌ ਛੱਤੀ ਨੰਬਰ। ਉਹਦੇ ਬਾਅਦ ਫਿਰ ਜਦੋਂ ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਤੇ ਉਹਦੇ ਵਿੱਚ ਅੱਗੇ ਉਹਦੇ ਕੋ ਐਕਿਊਜ਼ ਸੀਗੇ ਇੱਕ ਕਰਨ, ਇੱਕ ਗੁਰਕੀਰਤ, ਉਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਉਹਨਾਂ ਤੋਂ ਜਿਹੜੀ ਵਾਰਦਾਤ ਯੂਜ਼ ਹੋਈ ਸੀ ਗੱਡੀ ਥਾਰ, ਉਹ ਬਰਾਮਦ ਕਰ ਲਈ ਗਈ ਸੀ। ਤਦ ਦੇ ਜਿਹੜੇ ਇਹ ਦੋਨੋਂ ਬੰਦੇ ਐ, ਇਹ ਦੋਨੋਂ ਫਰਾਰ ਸੀਗੇ, ਅਮਨਦੀਪ ਤੇ ਰਿਤੇਸ਼। ਇਹਨਾਂ ਦੇ ਪਰਿਵਾਰ ਦੇ ਵੀ ਮੈਂਬਰ ਜਿਹੜੇ ਉਹ ਨੋਮੀਨੇਟ ਹੋਏ ਆ ਵਿੱਚ ਤੇ ਇਹ ਸਾਰੇ ਲੋਕ ਤਦ ਦੇ ਭਗੌੜੇ ਆ ਤੇ ਇਹਨਾਂ ਦੇ ਫਿਰ ਅਰੈਸਟ ਵਾਰੰਟ ਤੇ ਸਰਚ ਵਾਰੰਟ ਲਏ ਗਏ ਸੀ ਸਾਡੇ ਸਾਡੇ ਵੱਲੋਂ ਮਾਨਯੋਗ ਅਦਾਲਤ ਤੋਂ ਤੇ ਉਹਦੇ ਹੀ ਰਿਗਾਰਡਿੰਗ ਕੱਲ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ ਇਹਨਾਂ ਦੇ ਘਰ ਦਾ। ਉਹਦੇ ਵਿੱਚ ਫਰਦਰ ਰਿਕਵਰੀਆਂ ਹੋਈਆਂ। ਉਹਦੇ ਵਿੱਚ ਇੱਕ ਤੇ ਬਾਰਾਂ ਬੋਰ ਰਾਈਫਲ ਬਰਾਮਦ ਹੋਈ ਹੈ, ਉਹਦੇ ਚਾਰ ਰੌਂਦ ਬਰਾਮਦ ਹੋਏ ਹੈ। ਉਸ ਤੋਂ ਇਲਾਵਾ ਦੋ ਰੌਂਦ ਸੱਤ ਪੁਆਇੰਟ ਛੇ ਐਮ ਐਮ ਦੇ ਬਰਾਮਦ ਹੋਏ ਹੈ ਤੇ ਉਸ ਤੋਂ ਇਲਾਵਾ ਇਹਦੇ ਵਿੱਚ ਮਨੀ ਵੀ, ਕੈਸ਼ ਵੀ ਰਿਕਵਰ ਕੀਤਾ ਗਿਆ ਹੈ। ਇੰਡੀਅਨ ਕਰੰਸੀ ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਬਰਾਮਦ ਹੋਈ ਹੈ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਫੋਰਨ ਕਰੰਸੀ ਵੀ ਬਰਾਮਦ ਹੋਈ ਹੈ, ਯੂਐਸ ਡਾਲਰ ਬਰਾਮਦ ਹੋਇਆ ਹੈ ਚੌਦਾਂ ਸੌ। ਤੇ ਇਹ ਜੋ ਰਿਕਵਰੀ ਹੋਈ ਹੈ ਕੱਲ, ਇਹ ਸਰਚ ਵਾਰੰਟ ਦੇ ਦੌਰਾਨ ਹੋਈ ਹੈ। ਸਰਚ ਕੀਤਾ ਗਿਆ ਸੀ ਉਹਨਾਂ ਦੇ ਘਰ ਨੂੰ ਤੇ ਉਹਦੇ ਵਿੱਚ ਪ੍ਰਾਈਵੇਟ ਵਿਟਨੈਸਿਸ ਰੱਖੇ ਗਏ ਸੀਗੇ, ਮੋਤਬਰ ਬੰਦੇ ਲਿਆਂਦੇ ਗਏ ਸੀ, ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀ ਮੌਕੇ ਤੇ ਤੇ ਪ੍ਰੋਪਰ ਸਰਚ ਚਲਾਈ ਗਈ ਘਰ ਦੀ ਤੇ ਘਰ ਦੇ ਵਿੱਚ ਉਹਦੀ ਇਹ ਚੀਜ਼ਾਂ ਬਰਾਮਦ ਹੋਈਆਂ।
ਸਰ, ਦਾ ਮੇਨ ਅਕਿਊਜ਼ਡ ਦਾ ਫਿਲਹਾਲ ਉਹ ਕਿੱਥੇ ਕੀ ਹੈ, ਉਹਦੀ ਕਿੱਥੇ ਉਹ ਹੈ, ਕਿਸ ਸਟੇਟਸ ਕੀ ਹੈ ਉਹਦਾ?
ਨਹੀਂ, ਉਹ ਐਬਸਕੌਂਡ ਹੈ ਜੀ ਤੇ ਉਹਦੀ ਅੱਗੇ ਸਾਡੇ ਵੱਲੋਂ ਪ੍ਰੋਸੀਡਿੰਗ ਚੱਲ ਰਹੀ ਹੈ, ਉਹਦੇ ਵਾਰੰਟ ਲੈ ਲਏ ਗਏ ਨੇ, ਉਹਦੀ ਪੀਓ ਦੀ ਪ੍ਰੋਸੀਡਿੰਗ ਚੱਲੇਗੀ ਤੇ ਬਾਕੀ ਅਸੀਂ ਉਹਨੂੰ ਟੀਮਾਂ ਲੱਗੀਆਂ ਹੋਈਆਂ ਤੇ ਉਹਦੇ ਕੋ ਐਕਿਊਜ਼ ਤੇ ਫੜੇ ਗਏ ਆ ਤਿੰਨ ਬੰਦੇ, ਉਸ ਆਲਰੇਡੀ ਉਸ ਮੁਕੱਦਮੇ 'ਚ ਆਲਰੇਡੀ ਰਾਉਂਡ ਅਪ ਹੋ ਚੁੱਕੇ ਆ।
ਸਰ, ਇਹ ਮਦਰ ਫਾਦਰ ਤੇ ਵੀ ਐਫ I R launch ਕੀਤੀ ਗਈ ਸੀ।
ਬਿਲਕੁਲ ਜੀ ਬਿਲਕੁਲ, ਉਹਨਾਂ ਵੱਲੋਂ ਵੀ, ਉਹਨਾਂ ਤੇ ਵੀ ਅਹ, ਚੱਲ ਰਹੀ ਇੱਕ ਸੌ ਵੀਹ ਵਿੱਚ ਤੇ ਇਹਨਾਂ ਦੇ ਫਾਦਰ ਸਾਹਿਬ ਹੈ ਤੇ ਇੱਕ ਹੋਰ ਕੇਸ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਇਹਨਾਂ ਵੱਲੋਂ ਪਨਾਹ ਦਿੱਤੀ ਗਈ ਸੀਗੀ ਤੇ ਉਹਦੇ ਵਿੱਚ ਵੀ ਪੰਜ ਬੰਦੇ ਨੋਮੀਨੇਟ ਹੈ।
ਸਰ, ਕਹਿ ਰਹੇ ਅਕਿਊਜ਼ਡ ਜਿਹੜਾ ਉਹ ਵੀ ਬਾਹਰ ਵਿਦੇਸ਼ ਵਿੱਚ ਭੱਜ ਗਿਆ ਸਰ, ਉਹ ਉਹਦੇ ਬਾਰੇ ਕੀ?
ਨਹੀਂ ਜੀ ਨਹੀਂ, ਇਹ ਤੇ ਸਿਰਫ।